ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਲੁਧਿਆਣਾ ਵਿਖੇ ਅੱਜ ਜਿਹੜੀ ਆਪਰੇਸ਼ਨ ਸਿੰਦੂਰ ਦੀ ਸਕਸੈਸਫੁਲ ਦਾ ਜਿਹੜੀ ਸਫਲਤਾ ਉੱਪਰ ਜਿਹੜਾ ਅੱਜ ਉਹਨਾਂ ਦੇਸ਼ ਦੇ ਸੈਨਿਕਾਂ ਨੂੰ ਅੱਜ ਜਿਹੜਾ ਹੌਸਲਾ ਅਫਜ਼ਾਈ ਜਾ ਰਹੀ ਹੈ, ਤਾਂ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਤਾਂ ਇਸ ਤਿਰੰਗਾ ਯਾਤਰਾ ਦੇ ਵਿੱਚ ਸਾਬਕਾ ਫੌਜੀ ਵੀ ਸ਼ਾਮਿਲ ਹੈ, ਉਸ ਵੀਰ ਸੈਨਿਕ ਵੀ ਸ਼ਾਮਿਲ ਹੈ ਜਿਸ ਨੇ ਆਪਣੇ ਦੇਸ਼ ਦੀ ਲੜਾਈ ਦੇ ਵਿੱਚ ਆਪਣਾ ਹਿੱਸਾ ਦਿੱਤਾ, ਗੁਰਬਖਸ਼ ਸਿੰਘ ਜੀ। ਗੁਰਬਖਸ਼ ਸਿੰਘ ਜੀ, ਬੜਾ ਤੁਹਾਨੂੰ ਵੀ ਮਾਣ, ਸਾਨੂੰ ਵੀ ਮਾਣ ਹੈ, ਤੁਸੀਂ ਉਸ ਲੜਾਈ ਦੇ ਵਿੱਚ ਆਪਣਾ ਕਿਸੇ ਜਿਹੜੀ ਹੈ ਭਾਰਤ ਪਾਕਿਸਤਾਨ ਜਾਂ ਕਿਸੇ ਹੋਰ ਚਾਈਨਾ ਦੀ ਤੁਸੀਂ ਹਿੱਸਾ ਲਿੱਤਾ ਹੋਊਗਾ ਜਾਂ ਉਸ ਦੇਸ਼, ਹਾਂ, ਉਹ ਦੇਸ਼ ਦੇ ਉਸ ਵਾਰ ਦੇ ਵਿੱਚ ਹਿੱਸਾ ਦਿੱਤਾ ਹੋਊਗਾ। ਕਿਸ ਤਰ੍ਹਾਂ ਦੇਖਦੇ ਹੋ ਅੱਜ?
ਅੱਜ ਦੇਸ਼ ਦੇ ਵਿੱਚ ਜੋ ਮਾਹੌਲ ਮੋਦੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਬਣਿਆ ਆ, ਉਹ ਕਦੇ ਨਹੀਂ ਬਣਿਆ ਸੀਗਾ, ਕਿਉਂਕਿ ਮੈਂ ਵੀ ਇੱਕ ਸਾਬਕਾ ਫੌਜੀ ਹਾਂ। ਬਾਹਰ ਹੀ ਜਦੋਂ 1986, 1986 ਦੇ ਵਿੱਚ ਆਪਰੇਸ਼ਨ ਮੇਘਦੂਤ ਦੇ ਵਿੱਚ, ਜਿੱਥੇ -50 ਦੀ ਟੈਂਪਰੇਚਰ ਰਾਤ ਨੂੰ ਚੱਲ ਜਾਂਦਾ, ਉਸ ਟਾਈਮ ਮੇਰੇ ਦੋਨੋਂ ਹੱਥ ਭਾਵੇਂ ਇਸ ਦੇਸ਼ ਦੀ ਖਾਤਰ ਮੈਂ ਲਾ ਤੇ, ਮੈਂ ਆਪਣੇ ਨੂੰ ਭਾਗਿਆਸ਼ਾਲੀ ਸਮਝਦਾ, ਮੈਂ ਦੇਸ਼ ਦੇ ਖਾਤਰ ਦੇਸ਼ ਦੇ ਕੰਮ ਆਇਆ ਔਰ ਮੈਨੂੰ ਜਿੰਦਾ ਸ਼ਹੀਦ ਦਾ ਖਿਤਾਬ ਮਿਲਿਆ ਆ। ਔਰ ਜਿੱਥੇ ਵੀ ਸਰਕਾਰੀ ਦਰਬਾਰ ਜਾਂਦੇ, ਆਪਣਾ ਸੀਨਾ ਚੌੜਾ ਹੁੰਦਾ। ਅੱਜ ਜਦੋਂ ਆਪਰੇਸ਼ਨ ਸੰਦੂਰ ਸਫਲ ਹੋਇਆ ਨਾ, ਤੇ ਉਹ ਮੈਨੂੰ ਐਨੇ ਆਵਰੇ ਫਿਰ ਮੈਂ ਡੀਸੀ ਸਾਹਿਬ ਨੂੰ ਫੋਨ ਕਰਕੇ ਆਪਣੇ ਨੂੰ ਕਿਹਾ ਕਿ ਮੈਂ ਵੀ ਵਲੰਟੀਅਰ ਫਿਰ ਦੁਬਾਰਾ ਜਾਣਾ ਚਾਹੁੰਦਾ ਆ, ਕਿਉਂਕਿ ਜੋ ਦੇਸ਼ ਵਾਸਤੇ ਫੌਜੀ ਕਰ ਰਹੇ ਆ ਔਰ ਦੇਸ਼ ਵਾਸਤੇ ਜੋ ਜੀ ਰਹੇ ਆ, ਉਹੀ ਦੇਸ਼ ਭਗਤੀ ਆ। ਔਰ ਮੈਂ ਤੁਹਾਨੂੰ ਆਪਣੇ ਆਪ ਨੂੰ ਦੱਸਣਾ ਚਾਹੁੰਦਾ ਤੇ ਜਦੋਂ ਅਸੀਂ ਲੜਾਈ ਲੜੀ ਆ 1986 ਵਿੱਚ, ਉਦੋਂ ਸਾਡੇ ਕੁਝ ਵੀ ਨਹੀਂ ਸੀਗਾ, ਲੇਕਿਨ ਅੱਜ ਤਾਂ ਬੜੀ ਮੋਦੀ ਸਾਹਿਬ ਚੜ੍ਹਦੀ ਕਲਾ ਕਰ ਦਿੱਤੀ ਆ। ਭਾਰਤ ਮਾਤਾ ਦੀ ਜੈ ਔਰ ਚੜ੍ਹਦੀ ਕਲਾ। ਸਾਡਾ ਜਿਹੜਾ ਨਿਸ਼ਾਨ ਲੱਗਦਾ ਸਾਡੇ ਖੰਡੇ ਦਾ, ਦੇਗ ਤੇਗ ਫਤਿਹ ਆ। ਇਸ ਕਰਕੇ ਸਾਨੂੰ ਹਮੇਸ਼ਾ ਚੜ੍ਹਦੀ ਕਲਾ ਦੀ ਗੁੜ੍ਹਤੀ ਮਿਲੀ, ਚੜ੍ਹਦੀ ਕਲਾ 'ਚ ਰਹੀਦਾ ਆ। ਹੁਣ ਤਾਂ ਵਰਲਡ ਦੇ ਵਿੱਚ ਇੱਕ ਡੰਕਾ ਵਜਾਤਾ ਮੋਦੀ ਸਾਹਿਬ ਨੇ। ਇਸ ਕਰਕੇ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ ਮੋਦੀ ਸਾਹਿਬ ਨੂੰ ਔਰ ਦੇਸ਼ ਦੀ ਫੌਜ ਨੂੰ, ਚਾਹੇ ਏਅਰ ਫੋਰਸ ਹੋਵੇ, ਚਾਹੇ ਆਰਮੀ ਹੋਵੇ, ਚਾਹੇ ਨੇਵੀ ਹੋਵੇ, ਸਭ ਨੂੰ ਦਿਲ ਤੋਂ ਦੁਬਾਰਾ ਸਲੂਟ ਕਰਦਾ ਆ। ਭਾਰਤ ਮਾਤਾ ਕੀ।
1986 ਵਿੱਚ ਜਿਹੜਾ ਮੇਘਦੂਤ ਆਪਰੇਸ਼ਨ ਹੋਇਆ, ਕਿੱਥੇ ਹੋਇਆ ਸੀ?
ਇਹ ਓਪੀ ਮੇਘਦੂਤ, ਸਿਆਚਿਨ ਗਲੇਸ਼ੀਅਰ, ਵਰਲਡ ਆਫ ਟੌਪ, ਜਿੱਥੇ ਇੰਡੀਅਨ ਆਰਮੀ ਲੜੀ ਆ। ਉਹ ਸਿਆਚਿਨ ਗਲੇਸ਼ੀਅਰ ਲੋਕਾਂ ਨੇ ਭੁਲਾਤਾ ਸਿਆਚਿਨ ਗਲੇਸ਼ੀਅਰ ਨੂੰ, ਕਿਉਂਕਿ 1980, 1990 ਵਿੱਚ ਆਪਰੇਸ਼ਨ ਵਿਜੇ ਹੋਇਆ, ਉਹਨੂੰ ਮੋਹਰੇ ਰੱਖ ਲਿਆ। ਲੇਕਿਨ ਉਸ ਟਾਈਮ ਦੋ ਆਪਰੇਸ਼ਨ ਚੱਲੇ ਸੀਗੇ, ਇੱਕ ਲਿੱਟੇ ਦੇ ਨਾਲ ਆਪਰੇਸ਼ਨ ਪਵਨ, ਉਸ ਤੋਂ ਪਹਿਲਾਂ ਜਿਹੜਾ ਸੀਗਾ ਆਪਰੇਸ਼ਨ ਮੇਘਦੂਤ। ਆਪਰੇਸ਼ਨ ਮੇਘਦੂਤ ਸਾਡੇ ਪੂਰੇ ਬਹੁਤ ਫੌਜੀ ਉੱਥੇ ਕੈਜੁਅਲਟੀ ਹੋਏ, ਕਿਉਂਕਿ ਉਸ ਤੇ ਸਾਡੇ ਕੋਲ ਇੰਨਾ ਕੋਈ ਕਮਿਟਮੈਂਟ ਸੀ, ਇੰਨੀ ਸਾਡੇ ਕੋਲ ਫੈਸਿਲਿਟੀ, ਲੇਕਿਨ ਫਿਰ ਵੀ ਅਸੀਂ ਡਟ ਕੇ ਮੋਰਚੇ ਤੇ ਖੜੇ ਹੁੰਦੇ।
ਇਹ ਸਾਰਾ ਸਾਰਾ ਜਿਹੜਾ ਲਿੱਟੇ ਨਾਲ ਹੋਇਆ ਸੀ ਸਾਰਾ ਕੰਮ?
ਪਾਕਿਸਤਾਨ ਨਾਲ ਇੱਕੋ ਦੁਸ਼ਮਣ ਆ, ਇੱਕੋ ਦੁਸ਼ਮਣ। ਔਰ ਪਾਕਿਸਤਾਨ ਉਸ ਟਾਈਮ ਵੀ ਅਸੀਂ ਮੂੰਹ ਦੇ ਚਨੇ, ਜਿੱਦਾਂ ਕਹਿੰਦੇ ਵੀ ਇੱਕ ਉਹਨਾਂ ਨੇ ਲੋਹੇ ਦੇ ਚਨੇ ਚਬਾਤੇ ਸੀ, ਅਸੀਂ ਫੇਰ ਵੀ ਪਿੱਛੇ ਨਹੀਂ। ਮੇਰੇ ਨਾਲ ਮੁੰਡੇ ਸ਼ਹੀਦ ਹੋ ਗਏ ਸੀਗੇ, ਲੇਕਿਨ ਆਪਣੇ ਆਪ ਨੂੰ ਕੁਰਬਾਨ ਕਰਤਾ ਦੇਸ਼ ਵਾਸਤੇ। ਪਰ ਅਸੀਂ ਦੇਸ਼ ਦੀ ਔਰ ਭਾਰਤ ਮਾਤਾ ਦੀ ਕਦੇ ਅਸੀਂ ਬੇਇੱਜ਼ਤੀ ਨਹੀਂ ਹੋਣ ਦੇਣਾ, ਪਿੱਠ ਲੱਗਣ ਦਿੱਤੀ, ਨਾ ਲੱਗਣ ਦੇਵਾਂਗੇ।
ਉਹ ਇਹ ਜਜ਼ਬਾ ਆ ਸੈਨਿਕ ਦਾ, ਪੂਰਵ ਸੈਨਿਕ ਆ ਗੁਰਬਖਸ਼ ਸਿੰਘ ਜੀ ਮੌਜੂਦ ਹੈ ਲੁਧਿਆਣਾ ਦੇ ਉਸ ਧਰਤੀ ਦੇ ਵਿੱਚ, ਜਿੱਥੇ ਉਹਨਾਂ ਨੇ 1986 ਦੇ ਵਿੱਚ ਗਲੇਸ਼ੀਅਰ, ਸਿਆਚਿਨ ਗਲੇਸ਼ੀਅਰ ਦੇ ਵਿੱਚ ਜਿਹੜੀ ਪਾਕਿਸਤਾਨ ਨੂੰ, ਜਿਹੜੀ ਸੈਨਾ ਨੂੰ ਮੂੰਹ ਤੋੜ ਜਵਾਬ ਦਿੱਤਾ, ਜਿਹਦਾ ਇਸ ਦਾ ਹਿੱਸਾ ਬਣੇ ਸੀ। ਬੇਸ਼ੱਕ ਆਪਣੇ ਹੱਥ ਉਸ ਵਿੱਚ ਗਵਾਏ, ਲੇਕਿਨ ਅੱਜ ਵੀ ਉਹਨਾਂ ਨੂੰ ਇਸ ਗੱਲ ਦਾ ਕੋਈ ਮਲਾਲ ਨਹੀਂ। ਲੇਕਿਨ ਸੈਲੂਟ ਹੈ ਉਹਨਾਂ ਸੈਨਿਕਾਂ ਨੂੰ ਵੀ, ਇਦਾਂ ਦੇ ਸੈਨਿਕਾਂ ਨੂੰ ਜਿਨ੍ਹਾਂ ਨੇ ਆਪਣੀ ਦੇਸ਼ ਦੀ ਖਾਤਰ ਆਪਣੇ ਆਪ ਨੂੰ ਪੂਰਾ ਦੇਸ਼ ਨੂੰ ਸਮਰਪਿਤ ਕੀਤਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।